ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube R K Nambardar boutique channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੋ ਵੀ ਭੈਣਾਂ ਆਪਣੇ ਨੰਬਰਦਾਰ ਬਲੌਗ ਚੈਨਲ ਵਾਲਿਆਂ ਨੂੰ ਦੇਖਦੀਆਂ ਨੇ, ਪਲੀਜ਼ ਨੰਬਰਦਾਰ ਬਲੌਗ ਚੈਨਲ ਹੈ ਜਿਹੜਾ ਆਪਣਾ, ਉਸ 'ਤੇ ਬਲੌਗ ਪਾਉਂਦੇ ਹਾਂ ਤਾਂ ਉਸ ਦਾ ਅਗਲਾ ਚੈਨਲ ਹੈ ਜਿਹੜਾ ਆਪਣਾ ਆਰ ਕੇ ਨੰਬਰਦਾਰ ਬੁਟੀਕ ਹੈ, ਜਿਹਦੇ ਵਿੱਚ ਆਪਾਂ ਸਿਰਫ ਤੁਹਾਨੂੰ ਸੂਟਾਂ ਦੀਆਂ ਵੀਡੀਓ, ਸੂਟਾਂ ਬਾਰੇ ਜਾਣਕਾਰੀ ਤੇ ਵਰਕ ਬਾਰੇ ਜਾਣਕਾਰੀ ਜਿਹੜੀ ਤੁਹਾਨੂੰ ਮਿਲਦੀ ਹੈ। ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ, ਠੀਕ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀਆਂ ਭੈਣਾਂ ਨੇ ਫਸਟ ਟਾਈਮ ਆਪਣਾ ਸੂਟ ਨੂੰ ਵਰਕ ਕਰਨਾ ਹੈ ਤੇ ਉਹਨਾਂ ਵਾਸਤੇ ਬਹੁਤ ਹੀ ਸੋਹਣੇ ਤੇ ਸਿੰਪਲ ਸੁਪਰ ਹਿੱਟ ਡਿਜ਼ਾਈਨ, ਨਾਲੇ ਆਸਾਨ ਨੇਗੇ, ਨਾਲੇ ਤੁਸੀਂ ਆਸਾਨੀ ਨਾਲ ਵਰਕ ਕਰ ਸਕਦੇ ਹੋ, ਨਾਲੇ ਸੋਹਣੇ ਵੀ ਬਹੁਤ ਜ਼ਿਆਦਾ ਨੇ। ਜਿਹੜੀਆਂ ਫਸਟ ਟਾਈਮ ਵਰਕ ਕਰਨਾ ਚਾਹੁੰਦੀਆਂ ਨੇ, ਮੇਰੇ ਕੋਲੇ ਵੀਡੀਓਜ਼ ਦੇਖ ਕੇ WhatsApp 'ਤੇ ਦੋ ਤਿੰਨ ਭੈਣਾਂ ਦੇ ਮੈਸੇਜ ਆਏ ਸੀਗੇ ਕਿ ਸਾਨੂੰ ਆਸਾਨ ਜਿਹੇ ਡਿਜ਼ਾਈਨ ਕੱਢ ਕੇ ਦਿਓ, ਤੇ ਇਸ ਵੀਡੀਓ ਦੇ ਵਿੱਚ ਸਾਨੂੰ ਬਹੁਤ ਹੀ ਨਾਲੇ ਆਸਾਨ ਡਿਜ਼ਾਈਨ ਮਿਲਣਗੇ, ਨਾਲੇ ਸੋਹਣੇ ਲੱਗਣਗੇ, ਤੇ ਨਾਲੇ ਵਰਕ ਦੇ ਵਿੱਚ ਜੇ ਤੁਸੀਂ ਇੱਕੋ ਹੀ ਡਿਜ਼ਾਈਨ ਦੇ ਵਿੱਚ ਸਾਰੇ ਤਰ੍ਹਾਂ ਦੇ ਫਲਾਵਰ ਪਾਉਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਵਰਕ ਨੂੰ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਵਰਕ ਦਿਖਾਵਾਂਗੇ ਸਾਰੇ ਤਰ੍ਹਾਂ ਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੀ ਹੋਏ ਹੋਏ ਨੇ, ਇਸ ਤਰ੍ਹਾਂ ਦੇ ਇਹਦੇ ਵਿੱਚ ਫਲਾਵਰ ਬਣੇ ਹੋਏ ਨੇ। ਤੁਹਾਨੂੰ ਦੱਸਾਂਗੇ ਸਾਰਾ, ਸਟਿਚ ਬਾਰੇ ਜਾਣਕਾਰੀ ਦੇਵਾਂਗੇ। ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਹਾਂਜੀ ਭੈਣੋ, ਜੇ ਤੁਸੀਂ ਆਪਣੇ ਕੋਲੋਂ ਟਰੇਸ ਕਰਵਾਉਣਾ ਚਾਹੁੰਦੇ ਹੋ ਵਰਕ ਦੇ, ਜਿਹੜੇ ਆਪਾਂ ਵਰਕ ਪਾਏ ਹੋਏ ਨੇਗੇ, ਤੁਸੀਂ ਟਰੇਸ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ। ਦੇਖੋ, ਜਿਵੇਂ ਹੁਣ ਆਪਾਂ ਨੇ ਇਹ ਘੇਰੇ ਦਾ ਵਰਕ ਕੀਤਾ, ਇਹਦੇ ਨਾਲ ਦੇ ਆਪਾਂ ਤਿੰਨ ਸੂਟ ਰੈਡੀ ਕੀਤੇ ਨੇ ਕਿਸੇ ਕਸਟਮਰ ਦੇ। ਇਹ ਵੀ ਜਿਹੜਾ ਡਿਜ਼ਾਈਨ ਹੈਗਾ ਜੀ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਫਲਾਵਰ ਨੇ ਜਿਹੜੇ ਡਿਜ਼ਾਈਨ ਦੇ ਵਿੱਚ ਆ ਜਾਣਗੇ।
ਅਸੀਂ ਸਵੇਰੇ ਪਾਰਸਲ ਕੱਢਣੇ ਨੇ ਦੀਦੀ ਸਾਰੇ।
ਇਹ ਆਪਾਂ ਤਿੰਨ ਸੂਟ ਸੇਮ ਵਰਕ ਕੀਤੇ ਸੀ ਇੱਕੋ ਹੀ ਕਸਟਮਰ ਦੇ ਜੀ, ਤਿੰਨੇ ਭੈਣਾਂ ਦੇ ਇੱਕੋ ਜਿਹੇ ਸੂਟ ਨੇਗੇ। ਜਿਵੇਂ ਤੁਸੀਂ ਜਿਵੇਂ ਹੁਣ ਲਾਈਟ ਜੀ ਹੈ ਨਾ ਵੀ ਸੂਟ ਘੇਰੇ ਦਾ ਵਰਕ ਪਸੰਦ ਕਰਦੀਆਂ ਨੇ ਭੈਣਾਂ ਪਾਉਣ ਲਈ, ਜਿਵੇਂ ਹੁਣ ਥੋੜ੍ਹੇ ਜਿਹੇ ਸਿਆਣੇ ਜਿਹੀ ਏਜ ਦੇ ਹੁੰਦੀਆਂ ਨੇ, ਉਹਨਾਂ ਨੂੰ ਘੇਰੇ ਦਾ ਵਰਕ ਜਿਹੜਾ ਬਹੁਤ ਵਧੀਆ ਲੱਗਦਾ। ਇਹਦੇ ਵਿੱਚ ਤੁਹਾਨੂੰ ਘੇਰੇ ਦੇ ਵਰਕ ਵੀ ਮਿਲਣਗੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਨੈਕ ਦਾ, ਬਾਜੂ ਦਾ, ਸਾਰੇ ਕਾਸੇ ਦਾ ਜਿਹਨੂੰ ਵਰਕ ਮਿਲੂਗਾ ਜੀ। ਬਾਟਮ ਤੇ ਘੇਰੇ ਤੇ ਤੁਸੀਂ ਕਿਸ ਤਰ੍ਹਾਂ ਦਾ ਵੀ ਵਰਕ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਵੀਡੀਓ ਨੂੰ ਦੇਖ ਕੇ ਡਿਜ਼ਾਈਨ ਦੇਖ ਸਕਦੇ ਹੋ। ਆਪਣੀ ਵੀਡੀਓ ਦੇ ਵਿੱਚ ਤੁਸੀਂ ਸਿੱਖ ਵੀ ਸਕਦੇ ਹੋ ਤੇ ਬਹੁਤ ਸਾਰੀਆਂ ਆਪਾਂ ਵੀਡੀਓ ਪਾਈਆਂ ਹੁੰਦੀਆਂ ਨੇ ਵਰਕ ਸਿਖਾਉਣ ਦੀਆਂ। ਆਪਾਂ ਜਲਦੀ ਇਸ ਆਰ ਕੇ ਨੰਬਰਦਾਰ ਬੁਟੀਕ ਦੇ ਉੱਪਰ ਇੱਕ ਵੀਡੀਓ ਲੈ ਕੇ ਆਵਾਂਗੇ ਵਰਕ ਸਿੱਖਣ ਦੀ, ਕਿਉਂਕਿ ਹੁਣ ਆਪਣੇ ਕੋਲ ਦੋ ਤਿੰਨ ਕੁੜੀਆਂ ਆਉਂਦੀਆਂ ਨੇ ਸ਼ਾਪ 'ਤੇ ਵਰਕ ਸਿੱਖਣ ਲਈ। ਉਹਨਾਂ ਨੂੰ ਜਦੋਂ ਆਪਾਂ ਸਿਖਾਉਂਦੇ ਹਾਂ, ਆਪਾਂ ਜ਼ਰੂਰ ਤੁਹਾਡੇ ਨਾਲ ਵੀਡੀਓ ਇੱਕ ਅਪਲੋਡ ਕਰਾਂਗੇ, ਤੁਸੀਂ ਸਿੱਖ ਸਕਦੇ ਹੋ। ਉਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਵੀ ਜੇ ਤੁਸੀਂ ਵਰਕ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਜ਼ਰੂਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਰਕੇ ਜਿਹੜਾ ਆਪਣਾ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ, ਠੀਕ ਹੈ ਜੀ। ਤੇ ਇਹ ਵਾਲਾ ਆਪਣਾ ਸਕਰੀਨ ਤੇ ਨੰਬਰ ਹੈ ਜੀ। ਤੁਸੀਂ ਆਪਣੇ ਕੋਲੋਂ ਕੋਈ ਡਿਜ਼ਾਈਨ ਮੰਗਵਾਉਣਾ ਚਾਹੁੰਦੇ ਹੋ, ਜਾਂ ਆਪਣੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਟਰੇਸ ਪੇਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਆਪਣੇ ਕੋਲੋਂ ਔਡਰ ਦੇ ਸਕਦੇ ਹੋ, ਕਰਵਾ ਸਕਦੇ ਹੋ।
ਵੈਸੇ ਆਪਾਂ ਟਰੇਸ ਪੇਪਰ ਦੀ ਵੀ ਪਿਕਸ ਪਾਈਆਂ ਹੁੰਦੀਆਂ ਨੇਗੀਆਂ, ਵੀਡੀਓ ਦੀ ਵੀ ਪਾਈਆਂ ਹੁੰਦੀਆਂ ਨੇ ਵਰਕ ਦੀਆਂ। ਜੇ ਤੁਸੀਂ ਦੇਖ ਕੇ ਕਰਨਾ ਚਾਹੁੰਦੇ ਹੋ ਜੀ, ਤੁਸੀਂ ਖੁਦ ਵੀ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਵੀਡੀਓ ਸਿਖਾਉਣ ਦੀਆਂ ਵੀ ਇਹਦੇ ਉੱਤੇ ਪਾਈਆਂ ਹੁੰਦੀਆਂ ਨੇਗੀਆਂ। ਹੋਰ ਵੀ ਵੀਡੀਓ ਪਾ ਦਾਂਗੇ, ਤੁਸੀਂ ਦੱਸਣਾ ਸਾਨੂੰ ਕਮੈਂਟ ਦੇ ਵਿੱਚ। ਜੇ ਤੁਸੀਂ ਵਰਕ ਸਿੱਖਣਾ ਤਾਂ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਇਹ ਵਾਲੇ ਵਰਕ ਨੇ ਬਿਲਕੁਲ ਆਸਾਨ ਨੇ, ਸੌਖੇ ਨੇਗੇ। ਅਤੇ ਕਿਉਂਕਿ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਦੇਖੋ, ਇੱਕ ਨੋਟਸ ਵਰਕ ਦਾ ਫਲਾਵਰ ਜਿਹੜਾ ਦਿੱਤਾ ਹੋਇਆ, ਬਾਕੀ ਪੱਤੀਆਂ ਅਤੇ ਨੋਟਸ ਦਾ ਹੀ ਕੰਮ ਹੈ ਸਾਰਾ। ਸਾਰੇ ਤੁਹਾਨੂੰ ਸਿੰਪਲ ਸਿੰਪਲ ਜਿਹੇ ਵਰਕ ਮਿਲਣਗੇ, ਸੋਹਣੇ ਵੀ ਲੱਗਦੇ ਨੇ ਅਤੇ ਆਸਾਨ ਵੀ ਨੇ। ਤੁਸੀਂ ਫਸਟ ਟਾਈਮ ਇਹਨਾਂ ਦੇ ਵਿੱਚੋਂ ਆਪਣਾ ਸੂਟ ਵਰਕ ਕਰਨਾ ਚਾਹੁੰਦੇ ਹੋ, ਤੁਸੀਂ ਇਹਨਾਂ ਦੇ ਵਿੱਚੋਂ ਡਿਜ਼ਾਈਨ ਦੇਖ ਕੇ ਵਰਕ ਕਰ ਸਕਦੇ ਹੋ। ਜਿਹੜਾ ਬੂਲੀਅਨ ਫਲਾਰ ਹੈ ਅਤੇ ਬ੍ਰਾਜ਼ੀਲੀਅਨ ਫਲਾਰ ਹੈ ਜੀ, ਉਹ ਥੋੜ੍ਹਾ ਜਿਹਾ ਡਿਫਰੈਂਟ ਔਖਾ ਹੈਗਾ ਅਤੇ ਉਹ ਤੁਹਾਨੂੰ ਸਿਖਾ ਦਾਂਗੇ ਬਣਾਉਣਾ, ਆਪਾਂ ਵੀਡੀਓ ਦੇ ਵਿੱਚ ਦੱਸ ਦੇਵਾਂਗੇ ਤੁਹਾਨੂੰ। ਦੇਖੋ, ਜਿਵੇਂ ਹੁਣ ਤੁਸੀਂ ਘੇਰੇ ਦਾ ਵਰਕ ਕਰਨਾ ਚਾਹੁੰਦੇ, ਤੁਸੀਂ ਇਹ ਵਾਲਾ ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਘੇਰੇ ਦੇ ਵਰਕ ਨੇ ਜਿਹੜੇ ਇਹਦੇ ਵਿੱਚ ਬਹੁਤ ਮਿਲਣਗੇ ਤੁਹਾਨੂੰ। ਤੁਸੀਂ ਘੇਰ ਦਾ ਵਰਕ ਕਰਨਾ ਚਾਹੁੰਦੇ ਹੋ, ਘੇਰ ਦੇ ਵਰਕ ਇਹਦੇ ਵਿੱਚ ਘੱਟੋ ਘੱਟ ਛੇ ਤੋਂ ਸੱਤ ਡਿਜ਼ਾਈਨ ਹੈਗੇ ਨੇ। ਬਾਕੀ ਡਿਜ਼ਾਈਨ ਨੇ ਜਿਹੜੇ ਸਾਰੇ ਨੈਕ ਦੇ, ਬਾਜੂ ਦੇ, ਘੇਰੇ ਦੇ, ਕਿਉਂਕਿ ਡਿਜ਼ਾਈਨ ਤਾਂ ਸਾਰੇ ਸੇਮ ਜੀ। ਫਲਾਵਰ ਤਾਂ ਦੇਖੋ ਜਿਹੜੇ ਦੇ ਵਿੱਚ ਬਣਦੇ ਨੇ, ਛੇ ਤੋਂ ਸੱਤ ਪ੍ਰਕਾਰ ਦੇ ਇਸ ਵਰਕ ਦੇ ਵਿੱਚ ਫਲਾਵਰ ਹੁੰਦੇ ਨੇ, ਛੇ ਤੋਂ ਸੱਤ ਪ੍ਰਕਾਰ ਦੀ ਹੀ ਪੱਤੀਆਂ ਹੁੰਦੀਆਂ ਨੇ। ਬਾਕੀ ਜਿਹੜੀਆਂ ਆਪਾਂ ਟਾਹਣੀਆਂ ਲਿਜਾਂਦੇ ਹਾਂ, ਉਹ ਵੀ ਚਾਰ ਪੰਜ ਪ੍ਰਕਾਰ ਦੀਆਂ ਹੁੰਦੀਆਂ ਨੇ। ਤੁਹਾਨੂੰ ਜਿਹੜੀ ਆਸਾਨ ਲੱਗਦੀ ਤੁਸੀਂ ਉਹ ਕਰ ਸਕਦੇ ਹੋ। ਆਪਾਂ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਦੇਵਾਂਗੇ। ਅਤੇ ਜੇ ਤੁਸੀਂ ਡਿਜ਼ਾਈਨ ਹੀ ਦੇਖਣਾ ਚਾਹੁੰਦੇ ਤਾਂ ਤੁਸੀਂ ਡਿਜ਼ਾਈਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣੇ ਨੇ ਆਪਣੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਹ ਵਾਲੇ ਜੀ ਜਿਹੜੇ ਟਰੇਸ ਪੇਪਰ ਆਪਾਂ ਰੈਡੀ ਕੀਤੇ ਨੇ, ਕਿਸੇ ਕਸਟਮਰ ਦੇ ਨੇ, ਛਿੰਦੀ ਬੂਟੀ ਵਾਲੇ ਡਿਜ਼ਾਈਨ ਨੇ। ਤੁਸੀਂ ਵੀ ਇਹ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ। ਬਾਕੀ ਜੀ ਇਹ ਟਰੇਸ ਪੇਪਰ ਤੇ ਡਿਜ਼ਾਈਨ ਨੇਗੇ, ਜਿਹੜੇ ਹੁਣ ਸੂਟ ਦੇ ਉੱਪਰ ਡਿਜ਼ਾਈਨ ਹੁੰਦੇ ਨੇ, ਤੁਸੀਂ ਸੂਟ ਵੀ ਸੈਂਡ ਕਰਕੇ ਆਪਾਂ ਨੂੰ ਡਿਜ਼ਾਈਨ ਦੇ ਆਰਡਰ ਦੇ ਸਕਦੇ ਹੋ ਟਰੇਸ ਪੇਪਰ ਦੇ, ਕਿਉਂਕਿ ਟਰੇਸ ਪੇਪਰ ਵੀ ਆਪਾਂ ਜਿਹੜਾ ਖੁਦ ਰੈਡੀ ਕਰਕੇ ਦਿੰਦੇ ਹਾਂ ਕਸਟਮਰ ਨੂੰ। ਤੁਸੀਂ ਟਰੇਸ ਪੇਪਰ ਵੀ ਰੈਡੀ ਕਰ ਸਕਦੇ ਹੋ, ਕਰਵਾ ਸਕਦੇ ਹੋ ਜੀ। ਘੱਟ ਤੋਂ ਘੱਟ ਮੈਂ ਵੀਡੀਓ ਦੇ ਵਿੱਚ ਦੱਸ ਦੇਵਾਂ, ਕਿਉਂਕਿ ਭੈਣਾਂ ਮੈਸੇਜ ਕਰ ਦਿੰਦੀਆਂ ਨੇ ਵੀ ਇੱਕ ਟਰੇਸ ਪੇਪਰ ਦੇ ਦਿਓ, ਇੱਕ ਟਰੇਸ ਪੇਪਰ ਰੈਡੀ ਕਰਕੇ ਨਹੀਂ ਦੇ ਸਕਦੇ। ਘੱਟ ਤੋਂ ਘੱਟ ਤੁਸੀਂ ਛੇ ਜਾਂ ਸੱਤ ਪੀਸਾਂ ਦੇ ਆਪਾਂ ਨੂੰ ਜ਼ਰੂਰ ਔਡਰ ਦਿਓ। ਅਸਲ ਤਾਂ ਦਸ ਗਿਆਰਾਂ ਪੀਸਾਂ ਦੇ ਔਡਰ ਹੋਣੇ ਜ਼ਰੂਰੀ ਨੇ, ਕਿਉਂਕਿ ਜਿਹੜੀਆਂ ਭੈਣਾਂ ਵਰਕ ਕਰਦੀਆਂ ਨੇ ਜੀ, ਬੁਟੀਕ ਦਾ ਕੰਮ ਕਰਦੀਆਂ ਨੇ, ਕਸਟਮਰ ਦੇ ਪੇਪਰ ਕਸਟਮਰ ਦੇ ਸੂਟ ਰੈਡੀ ਕਰਦੀਆਂ ਨੇ, ਉਹਨਾਂ ਨੂੰ ਤਾਂ ਬਹੁਤ ਸਾਰੇ ਡਿਜ਼ਾਈਨ ਚਾਹੀਦੇ ਹੁੰਦੇ ਨੇਗੇ। ਹਾਂਜੀ, ਜੇ ਭੈਣ ਕੋਈ ਸਿਰਫ ਆਪਣਾ ਹੀ ਸੂਟ ਰੈਡੀ ਕਰਨਾ ਚਾਹੁੰਦੀ ਹੈ ਤਾਂ ਉਹ ਖੁਦ ਆਪਣੀ ਵੀਡੀਓ ਦੇ ਵਿੱਚ ਡਿਜ਼ਾਈਨ ਦੇਖ ਕੇ ਪਿੰਨ ਨਾਲ ਡਰੋ ਕਰਕੇ ਸੂਟ ਨੂੰ ਵਰਕ ਕਰ ਸਕਦੀ ਹੈ, ਕਿਉਂਕਿ ਡਰੋ ਕਰਕੇ ਵੀ ਜਿਹੜਾ ਅਸੀਂ ਰੀਫਲ ਪਿੰਨ ਨਾਲ ਵੀ ਪਹਿਲਾਂ ਅਸੀਂ ਡਿਜ਼ਾਈਨ ਡਰੋ ਕਰਕੇ ਜਿਹੜਾ ਵਰਕ ਕਰਦੇ ਹੁੰਦੇ ਸੀ। ਟਰੇਸ ਪੇਪਰ ਅਸੀਂ ਵੀ ਖੁਦ ਹੁਣ ਵਰਤਣ ਲੱਗੇ ਹਾਂ, ਹੁਣ ਯੂਜ ਕਰਨ ਲੱਗੇ ਹਾਂ। ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਡਿਜ਼ਾਈਨ ਦੇਖ ਕੇ ਪਿੰਨ ਨਾਲ ਤੁਸੀਂ ਡਰੋ ਕਰਕੇ ਉਸ ਤੋਂ ਬਾਅਦ ਉਹਨੂੰ ਵਰਕ ਕਰ ਸਕਦੇ ਹੋ। ਜੇ ਤੁਸੀਂ ਟਰੇਸ ਪੇਪਰ ਆਰਡਰ ਰੈਡੀ ਕਰਵਾਉਣੇ ਤਾਂ ਘੱਟੋ ਘੱਟ ਦਸ ਤੋਂ ਪੰਦਰਾਂ ਪੀਸਾਂ ਦੀ ਜ਼ਰੂਰ ਆਰਡਰ ਹੋਣੇ ਚਾਹੀਦੇ ਨੇ, ਛੇ ਤੋਂ ਘੱਟ ਕੋਈ ਵੀ ਆਰਡਰ ਨਹੀਂ ਹੋਣਾ ਚਾਹੀਦਾ ਜੀ, ਠੀਕ ਹੈ। ਚਲੋ ਜੀ, ਹੁਣ ਨੈਕਸਟ ਡਿਜ਼ਾਈਨ ਦੇਖੋ ਤੁਸੀਂ, ਜਿਹੜੇ ਅੱਗੇ ਨੇਗੇ ਬੂਟੀਆਂ ਬਣੀ ਹੋਈਆਂ ਨੇ ਬੁਲੀਅਨ ਫਲਾਵਰ ਦੀਆਂ ਤੇ ਨੈਕ ਤੇ ਤੇ ਬਾਜੂ ਤੇ ਬਾਟਮ ਤੇ ਪੂਰਾ ਹੈਵੀ ਸੂਟ ਬਣਿਆ, ਬਹੁਤ ਸੋਹਣਾ ਲੱਗਦਾ।
ਤੇ ਦੇਖੋ ਅਗਲਾ ਆ ਗਿਆ, ਇਹ ਵੀ ਨੈਕ ਦਾ ਡਿਜ਼ਾਈਨ ਹੈ ਤੇ ਘੇਰ ਦਾ ਡਿਜ਼ਾਈਨ ਹੈ, ਬਾਜੂ ਦਾ ਡਿਜ਼ਾਈਨ ਹੈ। ਤੁਸੀਂ ਬਾਟਮ ਤੇ ਵੀ ਕਰ ਸਕਦੇ ਹੋ। ਡਿਜ਼ਾਈਨ ਨੇ ਜਿਹੜੇ ਤੁਹਾਨੂੰ ਸਾਰੇ ਬਹੁਤ ਹੀ ਸੁਪਰ ਹਿੱਟ, ਬਹੁਤ ਹੀ ਸੋਹਣੇ ਡਿਜ਼ਾਈਨ ਤੇ ਆਸਾਨ, ਤੁਸੀਂ ਕਰ ਸਕਦੇ ਹੋ। ਦੇਖੋ ਜੀ, ਇਹ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਕੰਮ ਕਰਨਾ ਕੋਈ ਔਖਾ ਨਹੀਂ ਹੈਗਾ। ਜਦੋਂ ਆਪਾਂ ਕਿਸੇ ਵੀ ਕੰਮ ਦੇ ਵਿੱਚ ਪੈ ਜਾਂਦੇ ਤਾਂ ਐਕਸਪੀਰੀਅੰਸ ਐਟੋਮੈਟਿਕ ਹਰ ਇੱਕ ਕੰਮ ਦਾ ਬਣ ਜਾਂਦਾ। ਤੇ ਮੇਰੀ ਤੇਰਾਂ ਕੁ ਸਾਲ ਦੀ ਬੇਟੀ ਹੈਗੀ, ਉਹਨੇ ਵੀ ਖੁਦ ਆਪਣਾ ਸੂਟ ਹੈ ਜਿਹੜਾ ਵਰਕ ਕਰਕੇ ਪਾਇਆ। ਮੈਂ ਤੁਹਾਨੂੰ ਉਹਦੀ ਪਿੱਕ ਵੀ ਪਿੱਛੇ ਮੈਂਸ਼ਨ ਕਰੂੰਗੀ, ਵੀਡੀਓ ਮੈਂਸ਼ਨ ਕਰੂੰਗੀ, ਉਹਨਾਂ ਦੀ ਨਾਲ ਲਾਉਂਗੀ। ਉਹਨਾਂ ਨੇ ਵੀ, ਕਿਉਂਕਿ ਹੁਣ ਦੇਖੋ ਹੜ੍ਹਾਂ ਕਰਕੇ ਪਾਣੀ ਬਹੁਤ ਆ ਰਿਹਾ ਹੈਗਾ, ਪਾਣੀ ਆਉਣ ਕਰਕੇ ਸਕੂਲ ਦੇ ਵਿੱਚੋਂ ਛੁੱਟੀਆਂ ਹੋ ਰਹੀਆਂ ਨੇ। ਚਲੋ ਜਿੰਨਾ ਕੁ ਕੰਮ ਆ ਰਿਹਾ ਫੋਨ ਦੇ ਉੱਤੇ ਓਨਾ ਕੁ ਕਰੀ ਜਾ ਰਹੇ ਨੇ। ਉਸ ਤੋਂ ਬਾਅਦ ਫਰੀ ਦੇ ਵਿੱਚ ਦਿਨ ਵੀ ਨਹੀਂ ਲੰਘਦਾ। ਕੁਛ ਮੇਰੇ ਕੋਲੇ ਦੁਕਾਨ ਦੇ ਉੱਤੇ ਦੋ ਕੁੜੀਆਂ ਆਈਆਂ ਸੀਗੀਆਂ ਵਰਕ ਸਿੱਖਣ ਲਈ, ਉਹਨਾਂ ਦੀ ਰੀਸ ਨਾਲ ਉਹ ਕਹਿੰਦੀ ਵੀ ਮੈਂ ਵੀ ਆਪਣਾ ਸੂਟ ਵਰਕ ਕਰਨਾ। ਮੈਂ ਉਹਨੂੰ ਹਲਕੇ ਹਲਕੇ ਜਿਹੇ ਫਲਾਵਰ ਨੇ ਜਿਹੜੇ ਖੁੰਝਿਆਂ ਦੇ ਉੱਤੇ, ਮੈਂ ਕਿਹਾ ਵੀ ਤੂੰ ਆਪਣਾ ਹੀ ਸੂਟ ਵਰਕ ਕਰ ਲੈ ਪਹਿਲਾਂ, ਤੇ ਉਹਨੇ ਆਪਣਾ ਸੂਟ ਵਰਕ ਕੀਤਾ ਜੀ। ਮੈਂ ਤੈਨੂੰ ਦਿਖਾਉਂਗੀ ਹਲੇ, ਉਹਨਾਂ ਦੀ ਏਜ ਤੇਰਾਂ ਕੁ ਸਾਲ ਦੀ ਹੈਗੀ ਗੁੜੀਆ ਦੀ, ਤੇ ਉਹਨੇ ਵਰਕ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ, ਬਹੁਤ ਸਫਾਈ ਨਾਲ ਵਰਕ ਕੀਤਾ ਹੈਗਾ, ਬਹੁਤ ਵਧੀਆ ਵਰਕ ਕੀਤਾ। ਤੇ ਜਿਹੜੀਆਂ ਦੋ ਕੁੜੀਆਂ ਹੋਰ ਆਉਂਦੀਆਂ ਨੇਗੀਆਂ, ਉਹ ਵੀ ਛੁੱਟੀਆਂ ਕਰਕੇ ਹੀ ਆਉਂਦੀਆਂ ਨੇਗੀਆਂ, ਹਾਲੇ ਪੜ੍ਹਦੀਆਂ ਨੇ, ਪਰ ਉਹਨਾਂ ਨੇ ਇਸ ਤੋਂ ਵੀ ਜ਼ਿਆਦਾ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਵਰਕ ਹੈ ਜਿਹੜਾ ਬਣਾਇਆ ਹੈਗਾ। ਚਲੋ ਜੀ, ਕੰਮ ਤਾਂ ਕੋਈ ਵੀ ਹੈ, ਜਿਹੜਾ ਵੀ ਕੰਮ ਦੇ ਵਿੱਚ ਪੈ ਜਾਂਦਾ ਬੰਦਾ, ਉਹਨੂੰ ਆਟੋਮੈਟਿਕ ਹੀ ਹਰ ਇੱਕ ਕੰਮ ਦਾ ਐਕਸਪੀਰੀਅੰਸ ਬਣ ਜਾਂਦਾ। ਬਾਕੀ ਚਲੋ ਕੁੜੀਆਂ ਲਈ ਵਧੀਆ ਲੱਗਦਾ ਜੀ ਇਹੋ ਜਿਹੇ ਕੰਮ ਕਰਨਾ, ਸ਼ੌਂਕ ਹੁੰਦਾ ਸੂਟਾਂ ਦਾ ਤਾਂ ਕੁੜੀਆਂ ਨੂੰ ਸੌ ਪਰਸੈਂਟ ਆ ਜਿਹੜਾ ਸੂਟਾਂ ਦੀ ਸ਼ੌਂਕ ਹੁੰਦਾ। ਸੂਟਾਂ ਲਈ ਤਾਂ ਮਿਹਨਤ ਕਰੀ ਲੈਣਗੀਆਂ, ਜਿਹੜੀਆਂ ਵੈਸੇ ਵੀ ਨਹੀਂ ਕਰਦੀਆਂ ਹੈਗੀਆਂ, ਸੂਟਾਂ ਲਈ ਤਾਂ ਉਹ ਆਪਣਾ ਕੰਮ ਹੈ ਜਿਹੜਾ ਸੂਟ ਤਾਂ ਰੈਡੀ ਕਰ ਹੀ ਲੈਣਗੀਆਂ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਜਿਹੜਾ ਮਹਿਕ ਨੇ ਮਹਿਕ ਨੇ ਸੂਟ ਤਿਆਰ ਕਰਿਆ, ਤੁਹਾਨੂੰ ਉਹਦਾ ਡਿਜ਼ਾਈਨ ਦਿਖਾਉਣੇ ਆ। ਖੂੰਜੇ ਤੇ ਕੋਰਨਰ ਤੇ ਫਲਾਵਰ ਬਣਾਏ ਨੇ, ਇੱਕ ਹਫ਼ਤਾ ਹੋ ਗਿਆ ਲੱਗੀ ਨੂੰ। ਚਲੋ ਜੀ, ਤੇ ਆਪਾਂ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ। ਤੇ ਇੱਧਰ ਟਰੇਸ ਦੇ ਵਿੱਚ ਸੂਈ ਨਾਲ ਮੋਰੀਆਂ ਕਰ ਰਹੇ ਹਾਂ, ਉਸ ਤੋਂ ਬਾਅਦ ਟਰੇਸ ਬਣਾਵਾਂਗੇ ਅਗਲੇ ਨੈਕਸਟ ਸੂਟ ਤੇ। ਤੇ ਆਪਾਂ ਤੁਹਾਨੂੰ ਮਹਿਕ ਵਾਲੇ ਸੂਟ ਦਾ ਜਿਹੜਾ ਡਿਜ਼ਾਈਨ ਆ ਉਹ ਦਿਖਾਉਂਦੇ ਆ। ਲੈ ਮਹਿਕ ਦਿਖਾਓ ਪੁੱਤ। ਦੇਖੋ ਜੀ, ਇਹ ਵਾਲਾ ਆ ਗਿਆ ਖੂੰਜੇ ਤੇ ਫਲਾਵਰ ਆਪਾਂ ਬਣਾਇਆ ਹੈਗਾ, ਦੋਨੇ ਖੂੰਜਿਆਂ ਦੇ ਉੱਤੇ ਫਲਾਵਰ ਬਣਾਏ ਨੇ। ਫਰੇਮ ਲਾ ਦਿਓ। ਦੇਖੋ ਇੱਕ ਇਸ ਤਰ੍ਹਾਂ ਸਿੰਪਲ ਜਿਹਾ, ਜੇ ਭੈਣਾਂ ਕੋਈ ਫਸਟ ਟਾਈਮ ਵਰਕ ਕਰਨਾ ਚਾਹੁੰਦੀਆਂ ਨੇ ਤੇ ਵੀ ਚਲੋ ਸਿਖਾਉਣਾ ਚਾਹੁੰਦੇ ਨੇ, ਜਿਵੇਂ ਹੁਣ ਕੁੜੀਆਂ ਨੂੰ ਛੁੱਟੀਆਂ ਨੇਗੀਆਂ, ਆਪਣੀਆਂ ਕੁੜੀਆਂ ਨੂੰ ਵਰਕ ਸਿਖਾਉਣਾ ਚਾਹੁੰਦੀਆਂ ਨੇ ਲੈ ਕੇ ਹੈ ਨਾ, ਤਾਂ ਤੁਸੀਂ ਆਹ ਵਾਲਾ ਡਿਜ਼ਾਈਨ ਹੈ ਛਾਪ ਕੇ ਦੇ ਦਿਓ, ਬਹੁਤ ਹੀ ਸੌਖਾ। ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਫਲਾਵਰ ਬਣਾਏ ਨੇ, ਇੱਕ ਨੋਟਸ ਵਰਕ, ਇੱਕ ਰੋਜ਼ ਫਲਾਵਰ, ਕਿਉਂਕਿ ਪਹਿਲਾਂ ਜਦੋਂ ਵਰਕ ਕਰਨਾ ਸਿੱਖਣਾ ਤਾਂ ਨੋਟਸ ਫਲਾਵਰ ਤੇ ਰੋਜ਼ ਫਲਾਵਰ ਨਾਲ ਹੀ ਸਿੱਖ ਸਕਦੇ ਹੋ। ਜਿਹੜਾ ਬੂਲੀਅਨ ਫਲਾਵਰ ਹੈ ਥੋੜ੍ਹਾ ਜਿਹਾ ਔਖਾ, ਅਗਲੇ ਨੈਕਸਟ ਸੂਟ 'ਤੇ ਕਰ ਲਿਓ।
ਨੇੜੇ ਤੋਂ ਫਿਨਿਸ਼ਿੰਗ ਦਿਖਾ ਦਿੰਦੇ। ਜਿਹੜਾ ਮਹਿਕ ਨੇ ਵਰਕ ਹੈ ਜਿਹੜਾ ਬਹੁਤ ਸੋਹਣਾ ਕੀਤਾ। ਦੇਖੋ, ਆਹ ਤਾਂ ਰੋਜ਼ ਫਲਾਵਰ ਹੈ, ਇਹਦੇ ਵਿੱਚ ਇੱਕ ਨੋਟਸ ਵਰਕ ਦੇਤਾ ਤੇ ਆ ਵੀ ਰੋਜ਼ ਫਲਾਵਰ ਹੈ ਤੇ ਇੱਕ ਆਹ ਨੋਟਸ ਵਰਕ ਨੇਗੇ। ਇਹ ਵੀ ਸੌਖੇ ਨੇਗੇ, ਪਰ ਚਲੋ ਐਂ ਵੀ ਥੋੜ੍ਹੀ ਜਿਹੀ ਸਫਾਈ ਤਾਂ ਘੱਟ ਲਿਆਂਦੀ, ਥੋੜ੍ਹਾ ਜਿਹਾ ਵਿੰਗਾ ਟੇਢਾ ਜਿਹਾ ਲੈ ਗਈ, ਪਰ ਉਹ ਐਂ ਵੀ ਆਪਦਾ ਸੂਟ ਹੈਗਾ, ਇਹਦਾ ਵਰਕ ਕਰ ਲਿਆ, ਚਲੋ ਬੱਚੇ ਨੂੰ ਹੈ ਨਾ ਹੌਸਲਾ ਜਿਹਾ ਹੋ ਜਾਂਦਾ ਵੀ ਵਧੀਆ ਮੈਂ ਆਪਦਾ ਕਰ ਲਿਆ ਤੇ ਇੰਨਾ ਕੁ ਕੰਮ ਹੈ। ਤੇ ਬਾਕੀ ਜਿਹੜਾ ਆਹ ਵਾਲਾ ਫਲਾਵਰ ਹੈ ਸੈਂਟਰ ਦੇ ਵਿੱਚ ਬਣਾਇਆ, ਇਹ ਇੱਕ ਬਾਜੂ ਦੇ ਉੱਤੇ ਬਣਾਉਣਾ ਹੈਗਾ, ਕਿਉਂਕਿ ਆਹ ਆਸਾਨ ਹੀ ਨੇਗੇ, ਬਸ ਆਹ ਟਾਹਣੀਆਂ ਲਿਜਾ ਕੇ ਬਰੀਕ ਤੇ ਉਦੋਂ ਬਾਅਦ 'ਚ ਇਹਦੇ ਉੱਤੇ ਇਸ ਤਰ੍ਹਾਂ ਡੰਡੀਆਂ ਜਿਹੀਆਂ ਬਣਾ ਕੇ ਆਹ ਨੋਟਸ ਲਾਉਣੇ ਨੇਗੇ, ਇਹਦੇ ਨਾਲ ਥੋੜ੍ਹਾ ਜਿਹਾ ਸੋਹਣਾ ਲੱਗਣ ਲੱਗ ਗਿਆ।
ਬਾਕੀ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਫਲਾਵਰ ਬਣ ਗਏ, ਰੋਜ਼ ਫਲਾਵਰ ਬਣ ਗਿਆ, ਨੋਟਸ ਵਰਕ ਵਾਲਾ ਫਲਾਵਰ ਬਣਾ ਬਣ ਗਿਆ। ਬਾਕੀ ਜਿਹੜੇ ਹੋਰ ਫਲਾਵਰ ਨੇ ਹਲੇ ਹੌਲੀ ਹੌਲੀ ਬੱਚਾ ਜਦੋਂ ਸਿੱਖਦਾ, ਕੇਰਾਂ ਹੱਥ ਖੁੱਲ੍ਹਦਾ। ਇੱਕ ਹਫ਼ਤੇ ਦੇ ਵਿੱਚ ਇੰਨਾ ਕੁ ਕੰਮ ਮਹਿਕ ਨੇ ਕੀਤਾ ਹੈਗਾ। ਚਲੋ ਹੁਣ ਇਹ ਬਾਜੂ ਬਾਜੂ ਦਾ ਰਹਿ ਗਿਆ, ਬਾਜੂ ਤੇ ਕਰਨਾ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਸੀਗੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਸਾਰੀਆਂ ਭੈਣਾਂ ਦਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।